ਅਸੀਂ 168 ਸਿਲੈਕਟਡ DPE candidate, ਜਿਨ੍ਹਾਂ ਨੂੰ ਸਰਕਾਰ ਦੁਆਰਾ ਨਿਯੁਕਤੀ ਪੱਤਰ ਦਿੱਤੇ ਗਏ ਸੀ ਅਤੇ ਨੋਟੀਫਿਕੇਸ਼ਨ ਦੀਆਂ ਖਾਮੀਆਂ ਦੇ ਕਾਰਨ, ਡਿਪਾਰਟਮੈਂਟ ਦੀਆਂ ਗਲਤੀਆਂ ਦੇ ਕਾਰਨ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਹੈ, ਜਿਸ ਕਾਰਨ ਅਸੀਂ ਅੱਜ ਦੁਖੀ ਹੋ ਕੇ ਪਿੰਡ ਢੇਰ ਦੀ ਟੈਂਕੀ ਦੇ ਉੱਪਰ ਚੜ੍ਹਨ ਲਈ ਮਜਬੂਰ ਹੋਏ ਹਾਂ। ਇਹੋ ਜਿਹੀ ਕੜਾਕੇ ਦੀ ਠੰਡ ਦੇ ਵਿੱਚ ਸਾਨੂੰ ਮਜਬੂਰ ਹੋ ਕੇ ਟੈਂਕੀਆਂ 'ਤੇ ਚੜ੍ਹਨਾ ਪੈ ਰਿਹਾ ਹੈ, ਕਾਰਨ ਕਿ ਡਿਪਾਰਟਮੈਂਟ ਦੁਆਰਾ ਨੋਟੀਫਿਕੇਸ਼ਨਾਂ ਦੇ ਵਿੱਚ ਲੂਜ਼ ਪੁਆਇੰਟ ਰੱਖੇ ਜਾਂਦੇ ਨੇ, ਜਿਸ ਕਾਰਨ ਭਰਤੀਆਂ ਕੋਰਟਾਂ ਦੇ ਵਿੱਚ ਰੁਲ ਜਾਂਦੀਆਂ ਨੇ, ਜਿਸ ਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ। ਜੇਕਰ ਸਾਡੀ ਕੋਈ ਪੁਖਤਾ ਕਾਰਵਾਈ ਜਾਂ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਤਾਂ ਇੱਥੋਂ ਜੋ ਵੀ ਨੁਕਸਾਨ ਹੋਏਗਾ, ਉਹਦੀ ਜ਼ਿੰਮੇਵਾਰ ਡਿਪਾਰਟਮੈਂਟ, ਪ੍ਰਸ਼ਾਸਨ ਜਾਂ ਸਰਕਾਰ ਹੋਏਗੀ। 168 DPE union ਜਿੰਦਾਬਾਦ! 168 DPE union ਜਿੰਦਾਬਾਦ!
ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਿਜ਼ੀਕਲ ਕੇਡਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ,
ਫੋਟੋ ਇਹਦੇ ਚ ਪੂਰੀ ਨਹੀਂ ਆਉਂਦੀ, ਉਹ ਵਾਲਾ ਲੈਂਜ ਬੜਾ ਪੈ ਗਿਆ।
ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਲਸ਼ਨ ਛਾਬੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਲਸ਼ਨ ਛਾਬੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਜ਼ੀਕਲ ਕੇਡਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। 168 DPE union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਿਜ਼ੀਕਲ ਕੇਡਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਫਿਜ਼ੀਕਲ ਕੇਡਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰੀਰਕ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਫੋਨ ਲਾ ਯਾਰ, ਹੈ ਨਹੀਂ।
ਸਰ, ਅਸੀਂ 168 DP candidates ਹਾਂ। ਸਾਡਾ ਜੋ ਹੈ, ਸਾਡਾ ਕਿ 168 DP ਦੀਆਂ ਪੋਸਟਾਂ ਆਈਆਂ ਸੀ, ਜਿਹਦੇ ਵਿੱਚ ਕਿ ਇਸ ਡਿਪਾਰਟਮੈਂਟ ਵੱਲੋਂ ਸਾਨੂੰ ਰੋਲ ਨੰਬਰ ਵਗੈਰਾ ਵੀ ਇਸ਼ੂ ਕਰ ਦਿੱਤੇ ਗਏ। ਸਾਡਾ ਪੇਪਰ ਹੋਇਆ, ਸਕਰੂਟਨੀ ਹੋ ਗਈ, ਇੱਥੋਂ ਤੱਕ ਕਿ ਸਾਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਗਏ, ਸਟੇਸ਼ਨ ਅਲੋਟਮੈਂਟ ਤੱਕ ਸਾਨੂੰ ਦੇ ਦਿੱਤੀ ਗਈ। ਪਰ ਕੀ ਸੀ, ਇੱਕ ਐਡਵਰਟਾਈਜ਼ਮੈਂਟ ਜਿਹੜੀ ਇਹਨਾਂ ਦੀ ਡਿਪਾਰਟਮੈਂਟ ਦੀ ਜਿਹੜੀ ਇੱਕ ਮਿਸਟੇਕ ਸੀ, ਉਹਨੂੰ ਮੋਹਰਾ ਬਣਾ ਕੇ ਜਿਹੜਾ ਹੈਗਾ ਕੁਛ ਕੁ ਗਲਤ ਕੈਂਡੀਡੇਟਸ ਨੇ ਜਿਹੜਾ ਹੈਗਾ ਸਾਡੇ ਉੱਪਰ ਸਟੇ ਲੈ ਲਈ ਤੇ ਅੱਗੇ ਜਾ ਕੇ ਜਿਵੇਂ ਜਿਹੜਾ ਹੈਗਾ ਡਿਪਾਰਟਮੈਂਟ ਨੇ ਸਾਨੂੰ ਕੋਰਟ ਵਿੱਚ ਪੂਰੀ ਵਧੀਆ ਤਰ੍ਹਾਂ ਡਿਫੈਂਡ ਨਹੀਂ ਕਰਿਆ, ਜਿਹਦੇ ਕਰਕੇ ਜਿਹੜਾ ਹੈਗਾ ਫੈਸਲਾ ਉਹ ਗਲਤ ਧਿਰ ਦੇ ਹੱਕ ਵਿੱਚ ਚਲਾ ਗਿਆ, ਜਿਹਦਾ ਭੁਗਤਾਨ ਅਸੀਂ ਅੱਜ ਇੱਥੇ ਕਰ ਰਹੇ ਹਾਂ। ਇਹ ਸਿਰਫ ਡਿਪਾਰਟਮੈਂਟ ਦੀਆਂ ਗਲਤੀਆਂ ਨੇ, ਜਿਹਦੇ ਕਰਕੇ ਅਸੀਂ ਸਾਰਾ ਅੱਜ ਖਮਿਆਜਾ ਇੱਥੇ ਭੁਗਤ ਰਹੇ ਹਾਂ।
ਕੀ ਐਡਵਰਟਾਈਜ਼ਮੈਂਟ ਦੇ ਵਿੱਚ ਗਲਤੀ ਸੀਗੀ?
ਐਡਵਰਟਾਈਜ਼ਮੈਂਟ ਦੇ ਵਿੱਚ ਸਰ ਇਹ ਗਲਤੀ ਸੀ ਕਿ ਜਿਹੜਾ ਹੈਗਾ PS TET 2 ਜਿਹੜਾ ਹੈਗਾ ਉਹ ਜਿਹੜਾ ਹੈਗਾ ਪੇਸ਼ ਕੀਤਾ ਜਾਏ, ਪਰ ਜਿਹੜਾ ਫਿਜ਼ੀਕਲ ਐਜੂਕੇਸ਼ਨ ਦਾ ਅੱਜ ਤੱਕ 2023 ਤੱਕ ਜਿਹੜਾ PS TET 2 ਹੋਇਆ ਹੀ ਨਹੀਂ। NCTE ਦੇ ਰੂਲਸ ਦੇ ਅਕੋਰਡਿੰਗ ਵੀ ਜਿਹੜਾ ਹੈਗਾ ਟੈਟ ਹੁੰਦਾ ਹੀ ਨਹੀਂ ਫਿਜ਼ੀਕਲ ਐਜੂਕੇਸ਼ਨ ਦਾ। ਪਰ ਇਹਨਾਂ ਨੇ ਕੀ ਹੈ, ਇਹਨਾਂ ਦੀ ਸਿਰਫ ਇੱਕ ਮਿਸਟੇਕ ਸੀ, ਐਡਵਰਟਾਈਜ਼ਮੈਂਟ ਜਿਹੜੀ ਬਾਕੀ ਸਬਜੈਕਟਸ ਨਾਲ ਮਰਜ ਹੋ ਕੇ ਆਈ, ਤੇ ਇਹਨਾਂ ਨੇ ਖੁਦ ਜਿਹੜੀ ਹੈਗਾ ਇੱਕ ਸੋਧ ਪੱਤਰ ਜਾਰੀ ਕਰਕੇ ਆਪਦੀ ਜਿਹੜੀ ਗਲਤੀ ਨੂੰ ਐਕਸੈਪਟ ਕੀਤਾ ਹੈ ਕਿ ਜਿਹੜੀ ਸਾਡੀ ਆ ਗਲਤੀ ਹੋਈ ਹੈ, ਪਰ ਅਸੀਂ ਇਹਨੂੰ ਸੁਧਾਰ ਰਹੇ ਹਾਂ। ਪਰ ਉਹਦਾ ਕੀ ਹੈ, ਉਹ ਜਿਹੜਾ ਹੈਗਾ ਕੁਝ ਗਲਤ ਕੈਂਡੀਡੇਟਸ ਨੇ ਜਿਹੜਾ ਹੈਗਾ ਨਾਜਾਇਜ਼ ਫਾਇਦਾ ਉਠਾ ਲਿਆ, ਜਿਹਦਾ ਭੁਗਤਾਨ ਅੱਜ ਅਸੀਂ ਇੱਥੇ ਬੈਠੇ ਕਰ ਰਹੇ ਹਾਂ।
ਇਹ ਐਡਵਰਟਾਈਜ਼ਮੈਂਟ ਜਿਹੜੀ ਕਦੋਂ ਆਈ ਸੀਗੀ, ਕਿਹੜੇ ਈਅਰ ਦੇ ਵਿੱਚ ਆਈ?
ਇਹ ਸਰ 2021 ਦੇ ਵਿੱਚ ਆਈ ਸੀ, ਦਸੰਬਰ 2021 ਦੇ ਵਿੱਚ ਆਈ ਸੀ, ਕਾਂਗਰਸ ਸਰਕਾਰ ਦੇ ਟਾਈਮ ਜਿਹੜੀ ਐਡਵਰਟਾਈਜ਼ਮੈਂਟ ਆਈ ਸੀ, ਪਰ ਇਹਦਾ ਜਿਹੜਾ ਸਾਰਾ ਪ੍ਰੋਸੀਜਰ ਹੈ ਉਹ ਮੌਜੂਦਾ ਸਰਕਾਰ ਦੇ ਟਾਈਮ ਵਿੱਚ ਚੱਲਿਆ ਸੀ।
ਇਹਨੂੰ ਇਹਦੇ ਲਈ ਗਿਲਟੀ ਕਿਹਨੂੰ ਮੰਨ ਰਹੇ ਹੋ ਤੁਸੀਂ?
ਸਰ, ਇਹਦੇ ਲਈ ਸਾਰਾ ਦਾ ਸਾਰਾ ਜ਼ਿੰਮੇਦਾਰ ਪੰਜਾਬ ਸਰਕਾਰ, ਸਭ ਤੋਂ ਵੱਡਾ ਜ਼ਿੰਮੇਦਾਰ ਇਹਦਾ ਡਿਪਾਰਟਮੈਂਟ ਹੈ, ਸਭ ਤੋਂ ਵੱਡਾ ਜ਼ਿੰਮੇਦਾਰ ਹੈਗਾ ਗੁਲਸ਼ਨ ਛਾਬੜਾ ਸਰ।
ਕੀ ਮੰਗ ਕਰਦੇ ਹੋ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਸਰ ਸਿਰਫ ਇਨਸਾਫ ਦੀ ਮੰਗ ਕਰਦੇ ਹਾਂ ਕਿ ਜਿਹੜਾ ਸਾਨੂੰ ਇਨਸਾਫ ਮਿਲੇ, ਜਿਹੜੇ ਸਹੀ ਕੈਂਡੀਡੇਟਸ ਨੇ ਸਾਨੂੰ ਸਕੂਲਾਂ ਵਿੱਚ ਭੇਜਿਆ ਜਾਵੇ, ਸਰਕਾਰ ਜਿਹੜੀ ਹੈਗੀ ਹੈ ਡਬਲ ਬੈਂਚ ਤੇ ਸਾਡੇ ਲਈ ਕੇਸ ਲੜੇ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਦਿਵਾਵੇ।
ਲੱਗਦਾ ਨਹੀਂ ਕਿ ਹੁਣ ਤਾਂ ਕੋਰਟ ਜਿਹੜਾ ਹੈ, ਕੋਰਟ ਦੇ ਵਿੱਚ ਕੇਸ ਹੈ ਤੇ ਸਰਕਾਰ ਦੇ ਹੱਥ 'ਚ ਤਾਂ ਕੁਝ ਨਹੀਂ ਹੈ ਹੁਣ?
ਸਰ, ਜਦੋਂ ਗਲਤੀਆਂ ਸਰਕਾਰ ਦੀਆਂ ਨੇ, ਗਲਤੀਆਂ ਡਿਪਾਰਟਮੈਂਟ ਦੀਆਂ, ਤਾਂ ਉਹਨਾਂ ਨੂੰ ਸੁਧਾਰਨਾ ਵੀ ਡਿਪਾਰਟਮੈਂਟ ਨੇ ਹੈ, ਅਸੀਂ ਥੋੜੀ ਸੁਧਾਰਾਂਗੇ। ਕੋਰਟ ਵਿੱਚ ਇਹਨਾਂ ਨੇ ਸਾਨੂੰ ਡਿਫੈਂਡ ਕਰਨਾ ਹੈ, ਜਿਵੇਂ ਕਿਵੇਂ ਕਰਕੇ ਸਾਨੂੰ ਤਾਂ ਇਨਸਾਫ ਲੈ ਕੇ ਦੇਣਾ ਸੀ। ਤਾਂ
ਕਦੋਂ ਹੈ ਤੁਹਾਡੀ ਨੈਕਸਟ ਪੇਸ਼ੀ ਜਿਹੜੀ ਹੈ ਇਸ ਕੇਸ ਦੀ, ਕਦੋਂ ਸੁਣਵਾਈ ਹੈ?
ਸਰ, ਸਾਡੀ ਜਿਹੜੀ ਹੈਗੀ ਹੈ ਹੁਣ ਇੱਕ ਮਹੀਨੇ ਬਾਅਦ ਸ਼ਾਇਦ ਸੁਣਵਾਈ ਹੋਏਗੀ, ਕਿਉਂਕਿ ਸਾਡੀ ਹੁਣ ਡਬਲ ਬੈਂਚ ਤੇ ਅਪੀਲ ਜਾਏਗੀ।
ਠੀਕ ਹੈ, ਅੱਜ ਤੁਸੀਂ ਧਰਨੇ ਤੇ ਬੈਠੇ ਹੋ, ਟੈਂਕੀਆਂ ਤੇ ਵੀ ਚੜ੍ਹੇ ਹੋ, ਕਦੋਂ ਤੱਕ ਜਾਰੀ ਰਹਿਣਾ ਜੀ ਇਹ?
ਹਾਂਜੀ ਸਰ, ਸਾਡਾ ਹੁਣ ਜਦੋਂ ਤੱਕ ਅਸੀਂ ਸਕੂਲਾਂ 'ਚ ਨਹੀਂ ਜਾਂਦੇ, ਸਾਡਾ ਇਹ ਸੰਘਰਸ਼ ਇੱਦਾਂ ਹੀ ਜਾਰੀ ਰਹੇਗਾ, ਕਿਉਂਕਿ ਸਾਡੇ ਹੱਥ 'ਚ ਹੁਣ ਕੁਝ ਵੀ ਨਹੀਂ ਹੈ ਸਰ। ਸਾਡੇ ਮਾਂ-ਬਾਪ ਜਿਹੜੇ ਗਰੀਬ ਮਾਂ-ਬਾਪ ਉਮੀਦਾਂ ਲਾ ਕੇ ਬੈਠੇ ਸੀ ਕਿ ਸਾਡੇ ਬੱਚੇ ਜਿਹੜੇ ਜਲਦੀ ਤੋਂ ਜਲਦੀ ਸਕੂਲਾਂ 'ਚ ਜਾਣਗੇ, ਪਰ ਇਹਨਾਂ ਨੇ ਸਾਡੇ ਨਾਲ ਇੰਨਾ ਬੁਰਾ ਵਿਵਹਾਰ ਕੀਤਾ। ਅੱਜ ਇਹਨਾਂ ਦੀਆਂ ਗਲਤੀਆਂ ਕਰਕੇ ਅਸੀਂ ਇੱਥੇ ਰੁਲ ਰਹੇ ਹਾਂ ਸੜਕਾਂ 'ਤੇ।
ਤੁਹਾਡੀ ਡਿਪਾਰਟਮੈਂਟ ਦੇ ਵਿੱਚ ਕਿਸੇ ਨਾਲ ਗੱਲ ਹੋਈ ਹੋਵੇ, ਸਿੱਖਿਆ ਮੰਤਰੀ ਨਾਲ ਗੱਲ ਹੋਈ ਹੋਵੇ?
ਸਰ, ਇਹ ਗੱਲ ਹੀ ਨਹੀਂ ਸੁਣਦੇ, ਇਹ ਕਿੱਥੇ ਗੱਲ ਸੁਣਦੇ? ਜਦੋਂ ਤੱਕ ਟੈਂਕੀਆਂ 'ਤੇ ਨਹੀਂ ਚੜ੍ਹਦੇ, ਇਹ ਨਹੀਂ ਗੱਲ ਸੁਣਦੇ ਸਰ।
ਅੱਜ ਧਰਨੇ ਦੇ ਉੱਪਰ ਬੈਠਣਾ ਪਿਆ।
ਸਰ, ਕੀ ਹੁੰਦਾ ਜੀ, ਸਾਥੋਂ ਜਦੋਂ ਜਿਨ੍ਹਾਂ ਨੇ ਦੱਸਿਆ ਹੀ ਹੈ ਵੀ ਸਾਥੋਂ ਪੇਪਰ ਲਿਆ ਗਿਆ, ਸਾਡੇ ਸਿਕਿਉਰਿਟੀ ਵੀ ਹੋਈ, ਪੇਪਰ ਵੀ ਲਿਆ ਗਿਆ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਸਾਨੂੰ joining letter, offer letter, station ਤੱਕ ਅਲੋਟਮੈਂਟ ਸਾਨੂੰ ਦੇ ਦਿੱਤੀ। ਉਸ ਤੋਂ ਬਾਅਦ ਕੀ ਕੀਤਾ ਜੀ, ਜਿਹੜੇ ਹੋਰ ਕੈਂਡੀਡੇਟ ਸੀਗੇ ਬੀਐਡ ਵਾਲੇ, ਉਹਨਾਂ ਨੇ ਸਟੇ ਲਾਈ ਹੋਈ ਸੀ। ਉਹਨਾਂ ਸਟੇ ਦੇ ਵਿੱਚ ਕੀ ਹੋਇਆ, ਸਾਨੂੰ ਜਿਹੜਾ ਰਿਜ਼ਲਟ ਆਇਆ ਉਹ ਜੱਜ ਨੇ ਸਾਡੇ ਐਂਟੀ ਦੇ ਦਿੱਤਾ, ਕਿਉਂਕਿ ਉਹ ਸਾਰੀ ਜਿਹੜੀ ਗਲਤੀ ਸੀ ਉਹ ਡਿਪਾਰਟਮੈਂਟ ਦੀ ਸੀ। ਗਲਤੀ ਡਿਪਾਰਟਮੈਂਟ ਦੀ ਇਹ ਸੀ ਕਿ ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਵਿੱਚ ਟੈਟ ਮੰਗਿਆ ਸੀ, ਹਾਲਾਂਕਿ 2023 ਤੋਂ ਪਹਿਲਾਂ ਕੋਈ ਵੀ ਟੈਟ ਆ ਜਿਹੜਾ ਉਹ ਕੰਡਕਟ ਨਹੀਂ ਸੀ ਕਰਵਾਇਆ ਗਿਆ। ਇਸ ਤੋਂ ਬਾਅਦ ਜੋ ਰਿਜ਼ਲਟ ਸਾਡੇ ਐਂਟੀ ਆ ਜਾਂਦਾ ਤਾਂ ਸਾਨੂੰ ਸੜਕਾਂ 'ਤੇ ਆਉਣਾ ਪੈਂਦਾ। ਇੱਥੋਂ ਤੱਕ ਮੈਂ ਇਹ ਕਹਿਣਾ ਚਾਹੂੰਗਾ ਕਿ ਡਿਪਾਰਟਮੈਂਟ ਆ ਜਿਹੜਾ ਉਹ ਸਾਡੇ ਹੱਕ ਵਿੱਚ ਬੋਲਦੇ ਹੋਏ ਸਾਡੇ ਡਬਲ ਬੈਂਚ 'ਤੇ ਕੇਸ ਲੜੇ ਅਤੇ ਸਾਨੂੰ ਸਾਡੇ ਬਣਦੇ ਹੱਕ ਦੇ।
ਹਜੇ ਮਹੀਨੇ ਬਾਅਦ ਸੁਣਵਾਈ ਹੈ, ਜੇਕਰ ਨਹੀਂ ਹੁੰਦਾ ਤਾਂ ਕਿੰਨੀ ਦੇਰ ਇਹ ਧਰਨਾ ਜਾਰੀ ਰਹੂਗਾ? ਟੈਂਕੀ ਤੇ ਇਸੇ ਤਰੀਕੇ ਨਾਲ ਬੈਠੇ ਰਹੋਗੇ?
ਜੀ। ਅੱਜ ਸਾਡੇ ਜਿਹੜੇ ਕੈਂਡੀਡੇਟ ਸੀਗੇ ਉਹ ਟੈਂਕੀ ਦੇ ਉੱਪਰ ਚੜ੍ਹਿਆ। ਇਸ ਤੋਂ ਜ਼ਿਆਦਾ ਅਸੀਂ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ ਸਰ, ਜੇ ਸਾਡੇ ਹੱਕ ਸਾਨੂੰ ਨਹੀਂ ਮਿਲਦੇ। ਅਸੀਂ ਹੱਕਾਂ ਦੀ ਲੜਾਈ ਲੜਦੇ ਹਾਂ, ਆਪਣੀ ਲੜਾਈ ਲੜਦੇ ਹਾਂ ਅਤੇ ਇੱਦਾਂ ਹੀ ਲੜਦੇ ਰਵਾਂਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰੀਰਕ ਸਿੱਖਿਆ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਸਰੀਰਕ ਸਿੱਖਿਆ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਸਰੀਰਕ ਸਿੱਖਿਆ ਅਧਿਆਪਕਾਂ ਨੂੰ ਸਕੂਲਾਂ ਵਿੱਚ ਭੇਜਿਆ ਜਾਵੇ, ਭੇਜਿਆ ਜਾਵੇ, ਭੇਜਿਆ ਜਾਵੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਪਹਿਲਾਂ ਪ੍ਰੋਫੈਸਰ, ਉਸ ਤੋਂ ਬਾਅਦ ਫਿਰ ਪੀਟੀਟੀ ਵਾਲੇ ਤੇ ਹੁਣ ਇਹ ਜਿਹੜੇ ਫਿਜ਼ੀਕਲ ਐਜੂਕੇਸ਼ਨ ਵਾਲੇ ਵੀ ਬੈਠ ਗਏ ਜੀ ਧਰਨੇ ਤੇ, ਕੀ ਕਹੋਗੇ?
ਸਾਨੂੰ ਹੈਰਾਨੀ ਹੈ ਵੀ ਸਾਡੇ ਬੱਚੇ ਜਿਹੜੇ ਬਹੁਤ ਪੜ੍ਹੇ ਲਿਖੇ ਆ, ਟੈਟ ਦੇ ਟੈਸਟ ਕਲੀਅਰ ਕੀਤੇ ਹੈ ਔਰ ਲਗਾਤਾਰ ਜਦੋਂ ਤੋਂ ਇਹ ਮੰਤਰੀ ਬਣਿਆ ਹੈ ਉਦੋਂ ਤੋਂ ਟੈਂਕੀਆਂ 'ਤੇ ਵੀ ਚੜ੍ਹ ਰਹੇ, ਪੱਕੇ ਮੋਰਚੇ ਵੀ ਲਾ ਰਹੇ ਹੈ, ਆਪਣੀਆਂ ਜ਼ਿੰਦਗੀਆਂ ਜਿਹੜੀਆਂ ਉਹ ਦਾਅ 'ਤੇ ਲਾ ਕੇ ਮਰਨ ਵਰਤ ਵੀ ਰੱਖ ਰਹੇ ਹੈ। ਪਿੱਛੇ ਇੱਕ ਪ੍ਰੋਫੈਸਰ ਜਿਹੜੀ ਬੀਬੀ ਹੈ ਸਾਡੀ, ਉਹਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਸਰਕਾਰ ਦੇ ਲਾਰੇ ਹੈ। ਔਰ ਖਾਸ ਕਰਕੇ ਸਿੱਖਿਆ ਮੰਤਰੀ, ਜਿੱਦਾਂ ਇਹਨਾਂ ਨੇ ਦੱਸਿਆ ਕਿ ਜਦ ਤੱਕ ਟੈਂਕੀ ਤੇ ਨਹੀਂ ਚੜ੍ਹੇ, ਜਦ ਤੱਕ ਰੌਲਾ ਨਾ ਪਾਏ, ਮੰਤਰੀ ਗੱਲ ਨਹੀਂ ਕਰਦਾ। ਅੱਜ ਇਹਨਾਂ ਨੌਜਵਾਨਾਂ ਨੇ, ਇਹ ਬੱਚੇ ਸਾਡੇ ਜਿਹੜੇ ਆਪਣੇ ਭਵਿੱਖ ਲਈ, ਗਰੀਬਾਂ ਦੇ, ਮਜ਼ਦੂਰਾਂ, ਕਿਸਾਨਾਂ ਦੇ ਪੁੱਤ ਹੈ, ਧੀਆਂ ਹੈ, ਔਰ ਇਹਨਾਂ ਨੇ ਆਪਣਾ ਭਵਿੱਖ ਆ ਜਿਹੜਾ ਸਵਾਰਨਾ, ਪੰਜਾਬ ਦਾ ਭਵਿੱਖ ਸਵਾਰਨਾ, ਬੱਚਿਆਂ ਨੂੰ ਪੜ੍ਹਾਉਣਾ ਹੈ, ਪਰ ਸਰਕਾਰ ਸਕੂਲਾਂ ਦੀ ਇਹਨਾਂ ਦੀ ਭਰਤੀ ਨਹੀਂ ਕਰ ਰਹੇ। ਸੋ ਸਾਡੀ ਇਲਾਕੇ ਦੇ ਅੰਦਰ ਇਹ ਲੜਾਈ ਹੈ ਕਿ ਮੰਤਰੀ ਤੂੰ ਆਪਣਾ ਹੰਕਾਰ ਛੱਡ ਦੇ, ਅੜੀ ਛੱਡ ਦੇ, ਇਹਨਾਂ ਦੀ ਗੱਲ ਹੈ ਜਿਹੜੀ ਸੁਣ, ਔਰ ਤਾਂ ਜੋ ਇਹ ਟੈਂਕੀਆਂ 'ਤੇ ਚੜ੍ਹ ਕੇ ਮਰਨ ਵਰਤ ਰੱਖ ਕੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਤਬਾਹ ਨਾ ਕਰਨ। ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ ਜੇ ਸਾਡੀ ਸਰਕਾਰ ਆਉਂਦੀ ਹੈ। ਇਹਨਾਂ ਲੋਕਾਂ ਨੇ ਤੁਹਾਨੂੰ ਜਿਹੜੇ 92 MLA ਚੁਣ ਕੇ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜਾ ਸਾਡੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨੇ MLA ਜਿਹੜੇ ਤੁਹਾਨੂੰ ਦਿੱਤੇ ਆ, ਔਰ ਤੁਸੀਂ ਅੱਜ ਜਿਹੜਾ ਇਹਨਾਂ ਦਾ ਖਿਆਲ ਭਵਿੱਖ ਆ ਜਿਹੜਾ ਤਬਾਹ ਕਰ ਰਹੇ ਹੋ। ਸੋ ਸਾਡੀ ਇਹੀ ਮੰਗ ਹੈ ਕਿ ਫੌਰੀ ਤੌਰ 'ਤੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨ ਕੇ ਇਹਨਾਂ ਦੇ ਹੱਕ ਆ ਜਿਹੜੇ ਇਹਨਾਂ ਨੂੰ ਦਿੱਤੇ ਜਾਣ।
ਸੰਬੰਧ ਦੇ ਵਿੱਚ ਕੀ ਤੁਸੀਂ ਜਾਣਕਾਰੀ ਕਹਿ ਰਹੇ ਹੋ?
ਸਰ, ਤੁਹਾਡੇ ਮੀਡੀਆ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਫਿਜ਼ੀਕਲ ਐਜੂਕੇਸ਼ਨ ਦਾ ਟੈਟ 2023 ਦੇ ਵਿੱਚ ਕੰਡਕਟ ਕੀਤਾ ਗਿਆ, ਪਹਿਲਾਂ 30 ਤਰੀਕ ਨੂੰ, ਉਸ ਤੋਂ ਬਾਅਦ 12 ਤਰੀਕ ਨੂੰ ਜਿਹੜਾ ਟੈਟ ਆ ਉਹ ਕਰਵਾਇਆ ਗਿਆ। ਉਹਦੇ ਵਿੱਚੋਂ ਸਾਰੇ ਹੀ ਸਾਡੇ ਜਿਹੜੇ ਸਿਲੈਕਟਡ ਕੈਂਡੀਡੇਟ ਹੈ।
ਇਹਦੇ 'ਚ ਦੱਸੋ।
ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਜਿਹੜੇ ਉਹ ਕੈਂਡੀਡੇਟ ਨੇ ਸਾਡੀ ਪੋਸਟਾਂ ਲਈ ਜਿਹੜਾ ਟੈਟ ਐਲੀਜੀਬਲ ਮੰਗਦੇ ਨੇ, ਉਹ ਅੱਜ ਤੱਕ ਸਾਡੀਆਂ ਪੋਸਟਾਂ ਤੋਂ ਪਹਿਲਾਂ ਕਦੇ ਫਿਜ਼ੀਕਲ ਦਾ ਟੈਟ ਨਹੀਂ ਲਿੱਤਾ ਗਿਆ ਸੀ। 2023 ਦੇ ਵਿੱਚ ਜਿਹੜਾ ਲਿੱਤਾ ਗਿਆ ਸੀਗਾ, ਉਹ ਸਾਡੇ ਸਾਰੇ ਕੈਂਡੀਡੇਟ ਨੇ ਪਾਸ ਕੀਤਾ ਹੋਇਆ। ਜਿਹੜੇ ਉਹ ਦੂਸਰੇ ਕੈਂਡੀਡੇਟ ਨੇ, ਉਹਨਾਂ ਕੋਲ ਅਦਰ ਸਬਜੈਕਟ ਦਾ ਟੈਟ ਆ, ਬੀਐਡ ਬੇਸ ਤੇ, ਕਿਸੇ ਕੋਲ SST ਦਾ, ਕਿਸੇ ਕੋਲ ਮੈਥ ਦਾ।
ਬੀਐਡ ਬੇਸ ਤੇ
ਜੋ ਅਸੀਂ 2011 ਦੇ ਵਿੱਚ ਅਸੀਂ ਕੇਸ ਜਿੱਤੇ ਹੋਏ ਆ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕੋਰਟ ਵੱਲੋਂ ਕਿ ਇਹ ਅਪਲਾਈ ਨਹੀਂ ਹੁੰਦਾ, SST ਦਾ ਜਿਹੜਾ ਟੈਟ ਆ ਫਿਜ਼ੀਕਲ ਐਜੂਕੇਸ਼ਨ ਲਈ ਅਪਲਾਈ ਨਹੀਂ ਕੀਤਾ ਜਾਏਗਾ। ਹੁਣ ਜਿਹੜਾ 2023 ਚ ਕੀਤਾ ਗਿਆ ਸੀ, ਅਸੀਂ ਤਾਂ ਉਹ ਵੀ ਕਲੀਅਰ ਕਰ ਚੁੱਕੇ ਹਾਂ, ਅਸੀਂ ਫਿਰ ਵੀ ਰੋਡ ਤੇ ਰੁਲ ਰਹੇ ਹਾਂ। ਔਰ ਹਾਈ ਮੈਰਿਟ ਦੇ ਸਾਰੇ ਅਸੀਂ 135 ਨੰਬਰ ਲੈ ਕੇ ਅਸੀਂ ਰੋਡ ਤੇ ਫਿਰਦੇ ਨੇ। ਜਿਹੜੇ ਉਹ ਦੂਸਰੇ ਬੀਐਡ ਵਾਲੇ ਨੇ, ਉਹ 50 50 ਨੰਬਰ, 58 58 ਨੰਬਰ ਲੈ ਕੇ ਉਹ ਸਾਡੀਆਂ ਸੀਟਾਂ ਮਾਰ ਰਹੇ ਨੇ।
50 50 ਨੰਬਰ
ਮਤਲਬ ਵੀ ਸਰਕਾਰ ਤੇ ਜਿਹੜਾ ਤੁਹਾਡਾ ਡਿਪਾਰਟਮੈਂਟ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਇਸ ਨੈਗਲੀਜੈਂਸ।
ਸਿੱਧੇ ਤੌਰ ਤੇ ਡਿਪਾਰਟਮੈਂਟ ਜ਼ਿੰਮੇਵਾਰ ਆ। ਜਦੋਂ ਤੱਕ ਜੇ ਦੇਖੋ ਐਡਵਰਟਾਈਜ਼ਮੈਂਟ ਦੇ ਵਿੱਚ ਗਲਤੀ ਹੋਈ ਹੈ, ਜਦੋਂ ਤੱਕ ਉਹਨਾਂ ਨੇ ਟੈਟ ਲਿੱਤਾ ਹੀ ਨਹੀਂ, ਤਾਂ ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਵਿੱਚ ਕਿਉਂ ਨਹੀਂ ਸੋਧ ਕੀਤੀ? ਅਸੀਂ ਕਿੱਥੋਂ ਲਿਆ ਕੇ ਦਈਏ?
ਐਜੂਕੇਸ਼ਨ ਮਿਨਿਸਟਰ ਨਾਲ ਗੱਲ ਹੋਈ, ਕੋਈ ਮੀਟਿੰਗ ਹੋਈ ਅਜੇ ਤੱਕ ਕਿ ਨਹੀਂ?
ਬਹੁਤ ਸਾਰੀਆਂ ਮੀਟਿੰਗਾਂ ਹੋ ਗਈਆਂ, ਭਰੋਸੇ ਦਿੱਤੇ ਗਏ, ਬਸ ਐਵੇਂ ਲਾਰੇ ਦਿੱਤੇ ਗਏ। ਸਾਡਾ ਜੁਆਇਨਿੰਗ ਲੈਟਰ ਵੀ ਆ, ਦੇਖੋ ਸਾਨੂੰ ਜੁਆਇਨਿੰਗ ਲੈਟਰ, ਅਲੋਟਮੈਂਟ ਸਟੇਸ਼ਨ, ਸਾਰਾ ਕੁਝ ਸਾਡੇ ਹੱਥ ਦੇ ਵਿੱਚ ਆ।
ਸਟੇਸ਼ਨ allotment ਤੱਕ ਸਰ ਸਕੂਲ ਦੇ ਵਿੱਚੋਂ ਹੋਇਆ।
ਅਸੀਂ ਸਕੂਲਾਂ ਦੇ ਵਿੱਚੋਂ ਹਾਜ਼ਰੀ ਲਵਾਉਣ ਗਏ, ਵਾਪਸ ਆਏ ਆ ਜੀ।
ਸਰ, ਹਾਈਲਾਈਟ ਕਰ ਦਿਓ Appointment letter. Appointment letter sir, highlight.
appointment letter ਨੇ, Station allotment ਆ। ਉਸ ਤੋਂ ਬਾਅਦ ਜਿਹੜਾ ਟੈਟ ਲਿੱਤਾ ਗਿਆ 2023 ਚ, ਅਸੀਂ ਸਾਰੇ ਕੈਂਡੀਡੇਟ ਨੇ ਉਹ ਵੀ ਕਲੀਅਰ ਕੀਤਾ ਹੋਇਆ। ਕਿਉਂ ਜੇ ਪਹਿਲਾਂ ਲਿੱਤਾ ਸੀ, ਪਹਿਲਾਂ ਵੀ ਕਰ ਸਕਦੇ ਸੀ। ਜਦ ਸਰਕਾਰ ਨੇ ਸਾਤੋਂ ਲਿੱਤਾ ਹੀ ਨਹੀਂ, ਅਸੀਂ ਲਿਆ ਕੇ ਕਿੱਥੋਂ ਦਈਏ ਜੀ?
ਸਰ, ਸਾਰੇ ਨੈਟ ਕੁਆਲੀਫਾਈ, JRF qualify.